ਪੰਜਾਬੀਆਂ ਦੀ ਕਹਾਵਤ ਹੈ, ਨਾ ਤਿੰਨਾਂ ਚੋਂ ਨਾ 13 ਚੋਂ। ਈਸਾ ਦੇ ਨਾਲ 13 ਜਾਣੇ ਗਏ ਸਨ ਧਰਮ ਦੇ ਪ੍ਰਚਾਰ ਵਾਸਤੇ। ਸਮੇਂ ਦੀਆਂ ਸਰਕਾਰਾਂ ਨੂੰ ਚੰਗਾ ਨਾ ਲੱਗਾ ਤੇ 13 ਦੇ 13 ਨੂੰ ਕੈਦੀ ਕਰ ਲਿਆ, ਬੰਨ੍ਹ ਲਿਆ ਗਿਆ। ਜਦੋਂ 13 ਤੇ ਡਾਂਗ ਫੇਰੀ ਗਈ, ਤਸ਼ੱਦਦ ਕੀਤਾ ਗਿਆ, ਡਾਂਗ ਵੱਡਿਆਂ ਵੱਡਿਆਂ ਨੂੰ ਕੰਬਾ ਕੇ ਰੱਖ ਦਿੰਦੀ ਹੈ। 13 ਦੇ 13 ਨੇ ਹੱਥ ਜੋੜ ਲਏ, ਅਸੀਂ ਤਾਂ ਦਿਹਾੜੀ ਤੇ ਆਏ ਆਂ, ਸਾਨੂੰ ਤਾਂ ਮਾਰੇ ਲਿਖਿਆ ਮਿਲਦਾ ਜੇ। 13 ਦੇ 13 ਨੇ ਥੁੱਕ ਕਰਕੇ ਪਿੱਠ ਕੀਤੀ ਤੇ ਈਸਾ ਨੂੰ ਪਿੱਛਾ ਕਰਕੇ ਚਲੇ ਗਏ। ਅੱਜ ਤੁਸੀਂ ਇਹ ਪੜ੍ਹੇ ਲਿਖੇ ਦੇਸ਼ ਦੇ ਵਿੱਚ ਬੈਠੇ ਹੋ, ਕਿਤੇ ਕੱਢ ਕਰਕੇ ਵੇਖਿਓ, 13 ਨੰਬਰ ਗਿਣਤੀ ਹੈ ਨਹੀਂ, 12 ਤੋਂ ਸਿੱਧੀ 14 ਤੇ 13 ਕੱਟ ਹੀ ਘੱਤੀ। ਇਹਨਾਂ ਨੂੰ ਪਤਾ ਵੀ 13 ਮਾੜੇ ਨੇ, ਤਾਂ ਕਰਕੇ 13 ਕੱਢ ਦਿੱਤਾ। ਸਾਡਾ ਚੰਡੀਗੜ੍ਹ ਹੈ, ਉਹਦੇ ਵਿੱਚ 13 ਨੰਬਰ ਸੈਕਟਰ ਹੈ ਨਹੀਂ। ਪਰ ਤਰਲੋਕੀ ਦੇ ਮਾਲਕ ਦੇ ਨਾਲ ਤਿੰਨ ਗਏ ਸਨ, ਬਾਬਾ ਮਤੀ ਦਾਸ, ਬਾਬਾ ਦਿਆਲ ਦਾਸ, ਬਾਬਾ ਸਤੀ ਦਾਸ। ਭਾਈ ਮਤੀ ਦਾਸ ਦੇ ਸਿਰ ਤੇ ਆਰਾ ਰੱਖ ਕਰਕੇ ਸਮੇਂ ਦੀ ਹਕੂਮਤ ਨੇ ਆਖਿਆ, ਬਾਬਾ, ਤੁਹਾਨੂੰ ਜਗੀਰਾਂ ਦੇ ਦਿੱਤੀਆਂ ਜਾਣਗੀਆਂ, ਮਹਿਲ ਮਾੜੀਆਂ ਦੇ ਦਿੱਤੇ ਜਾਣਗੇ, ਤੁਹਾਡਾ ਘੋੜਾ ਖੁੱਲ੍ਹਾ ਛੱਡ ਦਿੱਤਾ ਜਾਵੇਗਾ, ਜਿੱਧਰ ਦੀ ਤੁਹਾਡਾ ਘੋੜਾ ਜਾਵੇਗਾ, ਉਧਰ ਦੀ ਪੈਂਤੜਾ ਕੱਟ ਕਰਕੇ ਜ਼ਮੀਨ ਤੁਹਾਡੇ ਨਾਂ ਲਵਾ ਦਿੱਤੀ ਜਾਵੇਗੀ। ਬੱਤੀਆਂ ਦੰਦਾਂ ਤੋਂ ਇੱਕ ਵੇਰਾ ਬੋਲੋ, ਜਾਓ, ਪਿੰਜਰੇ ਵੱਲ ਨੂੰ ਪਿੱਠ ਕਰਕੇ ਚਲੇ ਜਾਓ, ਤੁਸੀਂ ਕਹੋ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਲੱਗਦੇ ਕੁਝ ਨਹੀਂ। ਤੇ ਭਾਈ ਮਤੀ ਦਾਸ ਨੇ ਆਖਿਆ ਸੀ, ਸਮੇਂ ਦੀਏ ਸਰਕਾਰੇ, ਇਹ ਤਰਲੋਕੀ ਦਾ ਮਾਲਕ ਹੈ, ਅਸੀਂ ਏਸ ਸ਼ਮ੍ਹਾ ਤੇ ਆਏ ਆਂ, ਪਰਵਾਨੇ ਦੀ ਤਰ੍ਹਾਂ ਸਾਨੂੰ ਸੜਨਾ ਆਉਂਦਾ ਹੈ, ਅਸੀਂ ਤੇਰੀ ਈਨ ਨਹੀਂ ਮੰਨਣੀ। ਜਦੋਂ ਸਿਰ ਤੇ ਆਰਾ ਰੱਖਿਆ, ਭਾਈ ਮਤੀ ਦਾਸ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਪਿੰਜਰੇ ਵੱਲ ਨੂੰ ਮੂੰਹ ਕਰਕੇ ਇੱਕੋ ਹੀ ਗੱਲ ਆਖੀ ਸੀ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।